ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਗੱਲ ਪੁਰਾਣੀ ਹੈ, ਇਤਨੀ ਕੁ ਪੁਰਾਣੀ ਕਿ ਇਸ ਤੋਂ ਜ਼ਿਆਦਾ ਪੁਰਾਣੀ ਗੱਲ ਮੇਰੇ ਪਾਸ ਕੋਈ ਨਹੀਂ ਹੈ। ਜਦੋਂ ਪਰਮਾਤਮਾ ਨੇ ਇਨਸਾਨ ਨੂੰ ਦੁਨੀਆ 'ਤੇ ਭੇਜਿਆ ਤਾਂ ਉਹ ਸਵਰਗ ਦੇ ਚੋਂ ਆਇਆ ਸੀ, ਐਸਾ ਕਿਹਾ ਜਾਂਦਾ ਹੈ। ਜਦੋਂ ਵਿਅਕਤੀ ਸਵਰਗ ਛੱਡ ਕੇ ਸੰਸਾਰ 'ਤੇ ਆਇਆ ਤੇ ਉਹਦਾ ਜੀਅ ਨਹੀਂ ਸੀ ਲੱਗਦਾ, ਤਾਂ ਪਰਮਾਤਮਾ ਨੇ ਸੋਚਿਆ ਕਿ ਮੇਰੇ ਬਣਾਏ ਹੋਏ ਇਨਸਾਨ ਦਾ ਜੀਅ ਨਹੀਂ ਲੱਗਦਾ ਤੇ ਮੈਂ ਉਹਦਾ ਹਾਲ ਚਾਲ ਪੁੱਛਣ ਦੇ ਲਈ, ਉਹਦਾ ਜੀਅ ਪਰਚਾਉਣ ਦੇ ਲਈ ਆਪ ਵੀ ਦੁਨੀਆ 'ਤੇ ਆਵਾਂ। ਸੋ ਇਸ ਸਿਲਸਿਲੇ ਦੇ ਵਿੱਚ ਪਰਮਾਤਮਾ ਵੀ ਜੀਵ ਦੀ ਮਦਦ ਦੇ ਲਈ, ਉਹਦਾ ਦਿਲ ਪਰਚਾਉਣ ਲਈ, ਦਿਲ ਬਹਿਲਾਉਣ ਲਈ ਇਸ ਧਰਤੀ 'ਤੇ ਆਇਆ। ਇੱਕ ਵਾਰ ਇਨਸਾਨ ਤੇ ਪਰਮਾਤਮਾ ਦੋਵੇਂ ਬੈਠੇ ਗੱਲਬਾਤ ਕਰ ਰਹੇ ਸੀ, ਤਾਂ ਦੋਵਾਂ ਨੇ ਇੱਕ ਫੈਸਲਾ ਕੀਤਾ ਕਿ ਕੋਈ ਖੇਡ ਖੇਡੀ ਜਾਵੇ। ਤਾਂ ਪਰਮਾਤਮਾ ਕਹਿੰਦਾ, ਅਸੀਂ ਲੁਕਣ ਮੀਚੀ ਖੇਡਣੇ ਹਾਂ। ਤਾਂ ਪਰਮਾਤਮਾ ਕਹਿੰਦਾ, ਬੰਦਿਆ ਮੈਂ ਲੁਕਣਾ, ਤੂੰ ਮੈਨੂੰ ਲੱਭ। ਤਾਂ ਪਰਮਾਤਮਾ ਕਿਸੇ ਥਾਂ ਜਾ ਲੁਕਿਆ। ਇਨਸਾਨ ਨੇ ਉਹਨੂੰ ਬੜਾ ਲੱਭਿਆ, ਬੜਾ ਲੱਭਣ ਦਾ ਯਤਨ ਕੀਤਾ, ਪਰ ਪਰਮਾਤਮਾ ਲੱਭਾ ਨਾ। ਸਾਰੀ ਦੁਨੀਆ ਖੰਗਾਲ ਮਾਰੀ, ਹਰ ਦੁਨੀਆ ਦੀ ਨੁੱਕਰ ਫੋਲ ਮਾਰੀ, ਲੇਕਿਨ ਪਰਮਾਤਮਾ ਮਿਲਿਆ ਨਾ। ਤੇ ਉਹੀ ਤਲਾਸ਼ ਇਨਸਾਨ ਦੀ ਅੱਜ ਤੱਕ ਜਾਰੀ ਹੈ। ਜਾਣਦੇ ਹੋ ਕਿਉਂ? ਕਿਉਂਕਿ ਪਰਮਾਤਮਾ ਇਨਸਾਨ ਦੇ ਹਿਰਦੇ ਦੇ ਵਿੱਚ ਲੁਕ ਗਿਆ ਸੀ। ਇਨਸਾਨ ਬਾਹਰ ਹਰ ਥਾਂ 'ਤੇ ਟਟੋਲਦਾ ਹੈ, ਲਗਾਤਾਰ ਟਟੋਲ ਰਿਹਾ ਹੈ, ਲੱਭ ਰਿਹਾ ਹੈ ਕਿ ਪਰਮਾਤਮਾ ਕਿੱਥੇ ਲੁਕਿਆ, ਪਰ ਉਹਨੂੰ ਨਹੀਂ ਪਤਾ ਕਿ ਪਰਮਾਤਮਾ ਤੇ ਉਹਦੇ ਹਿਰਦੇ ਦੇ ਵਿੱਚ ਲੁਕ ਕੇ ਬੈਠਾ, ਹਿਰਦੇ 'ਚ ਵਾਸ ਕਰ ਰਿਹਾ ਹੈ। ਔਰ ਇਹ ਲੁਕਮ ਛਿਪੀ ਦੀ ਖੇਡ, ਇਹ ਲੁਕਣ ਮੀਟੀ ਦੀ ਖੇਡ ਨਿਰੰਤਰ ਜਾਰੀ ਹੈ, ਜਨਮਾਂ ਜਨਮਾਂ ਤੋਂ ਜਾਰੀ ਹੈ। ਪਰਮਾਤਮਾ ਲੁਕਿਆ ਹੋਇਆ ਹੈ ਇਨਸਾਨ ਦੇ ਹਿਰਦੇ ਦੇ ਵਿੱਚ ਤੇ ਇਨਸਾਨ ਉਹਨੂੰ ਲੱਭ ਨਹੀਂ ਸਕਦਾ। ਔਰ ਇਸੇ ਕਰਕੇ ਮਹਾਰਾਜ ਸਾਨੂੰ ਵੀ ਸਮਝਾਉਂਦੇ ਨੇ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੰਦਿਆ, ਜੇ ਰੱਬ ਨੂੰ ਲੱਭਣਾ, ਉਹ ਤੇ ਤੇਰੇ ਹਿਰਦੇ ਦੇ ਵਿੱਚ ਬੈਠਾ, ਤੂੰ ਹਿਰਦੇ 'ਚ ਨਹੀਂ ਵੇਖਦਾ, ਬਾਹਰ ਲੱਭੀ ਫਿਰਨਾ। ਸੋ ਇਹ ਸਾਖੀ ਦੀ ਸਿੱਖਿਆ ਹੈ ਕਿ ਸਾਨੂੰ ਜੇ ਪਰਮਾਤਮਾ ਚਾਹੀਦਾ ਹੈ ਤੇ ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਤੇ ਇਹ ਜਿਹੜੀ ਸਦੀਆਂ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ, ਲੱਖਾਂ ਸਾਲਾਂ ਤੋਂ ਪਰਮਾਤਮਾ ਤੇ ਜੀਵ ਦੀ ਦੂਰੀ ਬਣੀ ਹੋਈ ਹੈ, ਇਹ ਲੁਕਣ ਮੀਟੀ ਦੀ ਖੇਡ ਚੱਲ ਰਹੀ ਹੈ। ਜੇ ਅਸੀਂ ਅੰਦਰ ਵੇਖੀਏ ਤੇ ਇਹ ਖੇਡ ਮੁੱਕ ਸਕਦੀ ਹੈ, ਜੀਵ ਦਾ ਤੇ ਪਰਮਾਤਮਾ ਦਾ ਮੇਲ ਹੋ ਸਕਦਾ ਹੈ। ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਅੰਦਰ ਤਲਾਸ਼ ਕਰੀਏ, ਨਾ ਕਿ ਬਾਹਰ।
ਵਾਹਿਗੁਰੂ ਜੀ।